ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਆ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਕਿਤਾਬ ਦੇਖ ਰਹੇ ਹੋ, ਇਹਦੇ ਰੈਫਰੈਂਸ ਨਾਲ ਗੱਲ ਕਰਾਂਗੇ ਤੇ ਕੁਝ ਹੋਰ ਵੈਬਸਾਈਟਸ ਨੇ ਜਿਨ੍ਹਾਂ ਦਾ ਰੈਫਰੈਂਸ ਮੈਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਦਿੱਤਾ ਹੋਇਆ ਸੀ। ਤਾਂ ਇਹਦੇ ਵਿੱਚ ਮੈਂਗਨੀਜ਼ ਦੀ ਸਪਰੇਅ ਜੇ ਜ਼ਿਆਦਾ ਹੋ ਜਾਵੇ ਤਾਂ ਉਹਦੇ ਕੀ ਨੁਕਸਾਨ ਨੇ, ਉਹਦੇ ਬਾਰੇ ਗੱਲ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਆਪਾਂ ਕਰਦੇ ਕਿਉਂ ਆ? ਤਾਂ ਇਹਦੇ ਵਿੱਚ ਇੱਕ ਤਾਂ ਫੋਟੋਸਿੰਥੇਸਿਸ ਪ੍ਰੋਸੈਸ, ਯਾਨੀ ਕਿ ਪ੍ਰਕਾਸ਼ ਸੰਸਲੇਸ਼ਣ ਕਿਰਿਆ ਵਾਸਤੇ। ਦੂਸਰੇ ਨੰਬਰ ਦੇ ਉੱਪਰ ਕਲੋਰੋਫਿਲ ਪ੍ਰੋਡਿਊਸ ਹੁੰਦੀ ਹੈ, ਜਿਹੜੀ ਕਿ ਪ੍ਰਕਾਸ਼ ਸੰਸਲੇਸ਼ਣ ਲਈ ਜ਼ਰੂਰੀ ਹੁੰਦੀ ਹੈ, ਹਰੇ ਰੰਗ ਦੀ ਹੁੰਦੀ ਹੈ ਇਹ। ਪੌਦਿਆਂ ਦੇ ਵਿੱਚ ਹਰਾ ਰੰਗ ਵੀ ਇਸੇ ਕਾਰਨ ਹੁੰਦਾ। ਤੀਸਰੇ ਨੰਬਰ ਦੇ ਉੱਪਰ ਬਹੁਤ ਸਾਰੇ ਐਂਜ਼ਾਈਮਸ ਐਂਜ਼ਾਈਮ ਹੁੰਦੇ ਨੇ ਜਿਹੜੇ ਕਿਰਿਆ ਨੂੰ ਤੇਜ਼ ਕਰਦੇ ਨੇ, ਉਹਨਾਂ ਨੂੰ ਬਣਾਉਣ ਦੇ ਵਿੱਚ ਮੈਂਗਨੀਜ਼ ਦਾ ਇੱਕ ਚੰਗਾ ਰੋਲ ਹੈ। ਇਹਦੇ ਨਾਲ ਹੀ ਕਾਰਬੋਹਾਈਡਰੇਟ ਜਾਂ ਸਟਾਰਚ ਨੂੰ ਬਣਾਉਣ ਦੇ ਵਿੱਚ ਇਹ ਮਦਦ ਕਰਦੀ ਹੈ। ਸੈੱਲ ਡਿਵੀਜ਼ਨ ਦੇ ਵਿੱਚ ਮੈਂਗਨੀਜ਼ ਦਾ ਚੰਗਾ ਰੋਲ ਹੈ, ਯਾਨੀ ਕਿ ਸੈੱਲ ਡਿਵੀਜ਼ਨ ਹੁੰਦੀ ਹੈ ਬਈ ਜਿਹਦੇ ਨਾਲ ਪੌਦੇ ਦਾ ਵਿਕਾਸ ਹੁੰਦਾ, ਪੌਦੇ ਵਿੱਚ ਵਾਧਾ ਹੁੰਦਾ, ਵੀ ਯਾਨੀ ਕਿ ਇਹਦੇ 'ਚ ਸੈੱਲ, ਇੱਕ ਸੈੱਲ ਤੋਂ ਦੋ ਸੈੱਲ ਬਣਦੇ ਨੇ, ਸੈੱਲ ਮਾਈਟੋਸਿਸ ਪ੍ਰੋਸੈਸ ਕਹਿੰਦੇ ਉਹਨੂੰ ਆਪਾਂ। ਦੋ ਤੋਂ ਚਾਰ, ਚਾਰ ਤੋਂ ਅੱਠ, ਸੋਲਾਂ, ਬੱਤੀ, ਇਸ ਤਰੀਕੇ ਨਾਲ ਇਹ ਵੱਧਦੇ ਰਹਿੰਦੇ ਨੇ। ਅਤੇ ਦੂਸਰੇ ਨੰਬਰ 'ਤੇ ਸੈੱਲ ਦੀ ਇਲੋਂਗੇਸ਼ਨ, ਯਾਨੀ ਕਿ ਸੈੱਲ ਦੀ ਲੰਬਾਈ ਦੇ ਵਿੱਚ ਵੀ ਵਾਧਾ ਕਰਦੀ ਹੈ ਅਤੇ ਫੈਟੀ ਐਸਿਡਸ ਨੂੰ ਬਣਾਉਣ ਦੇ ਵਿੱਚ ਵੀ ਇਹ ਮਦਦ ਕਰਦੀ ਹੈ। ਅਤੇ ਹੁਣ ਜੇਕਰ ਇਸ ਨੂੰ ਆਪਾਂ ਜ਼ਿਆਦਾ ਪਾ ਦਈਏ, ਲੋੜ ਤੋਂ ਵੱਧ ਪਾ ਦਈਏ, ਵੀ ਜਿਵੇਂ ਆਪਾਂ ਪੰਜ ਸੌ ਗ੍ਰਾਮ ਪ੍ਰਤੀ ਏਕੜ ਦੀ ਗੱਲ ਕਰਦੇ ਹਾਂ ਜਿਹੜੀ ਇਸ ਦੀ ਡੋਜ਼ ਹੈ, ਕਿਉਂਕਿ ਇਹ ਆਉਂਦੀ ਹੈ ਆਪਣੇ ਕੋਲੇ ਮੈਂਗਨੀਜ਼ ਸਲਫੇਟ ਦੇ ਰੂਪ ਦੇ ਵਿੱਚ ਅਤੇ M N S O four ਇਹਦਾ ਰਸਾਇਣਿਕ ਫਾਰਮੂਲਾ। ਤਾਂ ਜੇਕਰ ਆਪਾਂ ਇਸ ਨੂੰ ਲੋੜ ਤੋਂ ਜ਼ਿਆਦਾ ਪਾ ਦਈਏ ਇੱਕੋ ਵਾਰ ਦੇ ਵਿੱਚ, ਤਾਂ ਇਹਦੇ ਨੁਕਸਾਨ ਕੀ ਕੀ ਨੇ? ਤਾਂ ਸਭ ਤੋਂ ਪਹਿਲਾਂ ਤਾਂ ਇਹ ਪ੍ਰਕਾਸ਼ ਸੰਸਲੇਸ਼ਣ ਕਿਰਿਆ ਜਿਹਦੇ ਵਿੱਚ ਇਹ ਮਦਦ ਕਰਦੀ ਹੈ, ਉਸੇ ਨੂੰ ਹੀ ਡਿਸਟਰਬ ਕਰਦੀ ਹੈ, ਉਸੇ ਨੂੰ ਹੀ ਪ੍ਰਭਾਵਿਤ ਕਰਦੀ ਹੈ। ਅਤੇ ਦੂਸਰੇ ਨੰਬਰ 'ਤੇ ਐਂਜ਼ਾਈਮ ਐਕਟੀਵਿਟੀ, ਐਂਜ਼ਾਈਮ ਨੂੰ ਬਣਾਉਣ ਦੇ ਵਿੱਚ ਇਹ ਮਦਦ ਕਰਦੀ ਹੈ ਅਤੇ ਇੱਥੇ ਇਹ ਜੇ ਜ਼ਿਆਦਾ ਪੈ ਜਾਵੇ ਤਾਂ ਐਂਜ਼ਾਈਮ ਦੀ ਐਕਟੀਵਿਟੀ ਦੇ ਵਿੱਚ ਇਹ ਰੁਕਾਵਟ ਪਾਉਂਦੀ ਹੈ ਅਤੇ ਵੱਖੋ ਵੱਖ ਫਸਲਾਂ ਲਈ ਇਹਦਾ ਜਿਹੜਾ ਟੌਕਸੀਸਿਟੀ ਥ੍ਰੈਸ਼ਹੋਲਡ ਲੈਵਲ ਆ, ਉਹ ਵੱਖੋ ਵੱਖ ਹੁੰਦਾ। ਇਹਦਾ ਮਤਲਬ ਇਹ ਆ ਬਈ ਕਿਸੇ ਫਸਲ ਲਈ ਇਹ ਇੱਕ ਕਿੱਲੋ ਪ੍ਰਤੀ ਏਕੜ ਵੀ ਨੁਕਸਾਨਦੇਹ ਹੋ ਸਕਦੀ ਹੈ, ਦੂਸਰੀ ਫਸਲ ਲਈ ਇਹ ਦੋ ਜਾਂ ਤਿੰਨ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਨੁਕਸਾਨਦੇਹ ਹੋ ਸਕਦੀ ਹੈ। ਕਣਕ ਲਈ ਆਪਾਂ ਇਹ ਪੰਜ ਸੌ ਗ੍ਰਾਮ ਤੋਂ ਵੱਧੋ ਵੱਧ ਇੱਕ ਕਿੱਲੋ, ਵੈਸੇ ਜਿਹੜੀ ਰਿਕਮੈਂਡੇਸ਼ਨ ਆ ਉਹ ਪੰਜ ਸੌ ਗ੍ਰਾਮ ਪ੍ਰਤੀ ਏਕੜ ਹੈ, ਪਰ ਆਪਾਂ ਇਹ ਵੱਧੋ ਵੱਧ ਇੱਕ ਕਿਲੋਗ੍ਰਾਮ ਪ੍ਰਤੀ ਏਕੜ ਤੱਕ ਪਾ ਸਕਦੇ ਹਾਂ। ਹੁਣ ਇਹਦੀ ਪਛਾਣ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਦੋਂ ਫਸਲ ਦੇ ਉੱਪਰ ਇਹਦਾ ਬੁਰਾ ਪ੍ਰਭਾਵ ਪੈ ਰਿਹਾ ਤਾਂ ਉਦੋਂ ਜਿਹੜੇ ਇਹਦੇ ਪੁਰਾਣੇ ਪੱਤੇ ਨੇ ਜਾਂ ਮੈਚੁਰ ਲੀਵਸ ਨੇ, ਉਹਨਾਂ ਦੇ ਉੱਪਰ ਭੂਰੇ ਰੰਗ ਦੇ ਧੱਬੇ ਹੋ ਸਕਦੇ ਨੇ। ਨਵੇਂ ਪੱਤਿਆਂ ਦੇ ਉੱਪਰ ਕਲੋਰੋਫਿਲ ਦੀ ਅਣਹੋਂਦ ਦੇ ਵਿੱਚ, ਕਿਉਂਕਿ ਕਲੋਰੋਫਿਲ ਨਾਲ ਹੀ ਹਰਾ ਰੰਗ ਆਉਂਦਾ, ਅਤੇ ਉਸ ਦੀ ਅਣਹੋਂਦ ਦੇ ਵਿੱਚ ਪੱਤਿਆਂ ਦਾ ਰੰਗ ਬਦਰੰਗ ਹੋ ਸਕਦਾ। ਇਹਦੇ ਨੁਕਸਾਨ ਦੀਆਂ ਨਿਸ਼ਾਨੀਆਂ ਪਹਿਲਾਂ ਪੁਰਾਣੇ ਪੱਤਿਆਂ 'ਤੇ ਭੂਰੇ ਧੱਬਿਆਂ ਦੇ ਰੂਪ ਵਿੱਚ ਆਉਂਦੀਆਂ ਨੇ, ਜਿਹੜੀਆਂ ਆਲੇ ਦੁਆਲੇ ਕੰਨੀਆਂ ਤੋਂ, ਬਾਰਡਰਸ ਤੋਂ ਅੰਦਰ ਵੱਲ ਨੂੰ ਵੱਧਦੀਆਂ ਨੇ। ਇਸ ਦੇ ਨਾਲ ਹੀ ਮਿੱਟੀ ਦੇ ਵਿੱਚ ਇਸ ਦਾ ਜੇ ਜਮ੍ਹਾਂ ਹੋ ਜਾਵੇ ਮੈਂਗਨੀਜ਼ ਸਲਫੇਟ, ਤਾਂ ਇਸ ਦਾ ਜਾਂ ਮੈਂਗਨੀਜ਼ ਜਮ੍ਹਾਂ ਹੋ ਜਾਵੇ ਤਾਂ ਇਸ ਦਾ ਕੀ ਟੌਕਸੀਸਿਟੀ ਹੈ ਜਾਂ ਇਹਦੇ ਇਹਦਾ ਕੀ ਮਿੱਟੀ ਦੇ ਉੱਪਰ ਪ੍ਰਭਾਵ ਪੈਂਦਾ? ਕਿਉਂਕਿ ਇਹ ਤੇਜ਼ਾਬੀ ਹੁੰਦੀ ਹੈ, ਤਾਂ ਕਰਕੇ ਇਹ ਮਿੱਟੀ ਦੀ ਪੀਐਚ ਲੈਵਲ ਨੂੰ ਤੇਜ਼ਾਬੀ ਪੁਣੇ ਵੱਲ, ਜਾਣੀ ਕਿ ਪੰਜ ਪੁਆਇੰਟ ਪੰਜ ਤੋਂ ਹੇਠਾਂ ਵੱਲ ਲੈ ਕੇ ਜਾਂਦੀ ਹੈ। ਮਿੱਟੀ ਦੇ ਵਿੱਚ ਕੈਲਸ਼ੀਅਮ ਦੀ ਕਮੀ ਹੋ ਸਕਦੀ ਹੈ ਜੇਕਰ ਇਹ ਆਪਾਂ ਜ਼ਿਆਦਾ ਪਾ ਦਿੰਦੇ ਹਾਂ ਤਾਂ। ਅਤੇ ਇਸ ਦੇ ਨਾਲ ਹੀ ਜਿਹੜੀ ਲੈਕ ਆਫ ਆਕਸੀਜਨ, ਆਕਸੀਜਨ ਦੀ ਮਿੱਟੀ ਦੇ ਵਿੱਚ ਵੀ ਘਾਟ ਇਸ ਦੇ ਜ਼ਿਆਦਾ ਪਾਉਣ ਨਾਲ ਹੋ ਸਕਦੀ ਹੈ। ਤਾਂ ਹੁਣ ਜੇਕਰ ਮੈਂਗਨੀਜ਼ ਟੌਕਸੀਸਿਟੀ ਹੋ ਜਾਂਦੀ ਹੈ ਮਿੱਟੀ ਦੇ ਵਿੱਚ ਜਾਂ ਪੌਦਿਆਂ ਦੇ ਵਿੱਚ, ਤਾਂ ਉਸ ਦਾ ਆਪਾਂ ਹੱਲ ਕੀ ਕਰ ਸਕਦੇ ਹਾਂ? ਤਾਂ ਇਹਦੇ ਵਿੱਚ ਆਪਾਂ ਮੈਗਨੀਸ਼ੀਅਮ ਪਾ ਸਕਦੇ ਹਾਂ। ਦੂਸਰੇ ਨੰਬਰ ਦੇ ਉੱਪਰ ਔਰਗੈਨਿਕ ਮੈਟਰ, ਜਾਣੀ ਕਿ ਕੋਈ ਵੀ ਦੇਸੀ ਖਾਦ, ਉਹ ਪਾ ਸਕਦੇ ਹਾਂ। ਖਾਰਾ ਪਾਣੀ ਜਾਂ ਖਾਰਾਪਣ ਵਾਲੀਆਂ ਕੁਛ ਰੇਹਾਂ ਪਾ ਸਕਦੇ ਹਾਂ। ਅਤੇ ਮਿੱਟੀ ਦੇ ਵਿੱਚ ਸੋਇਲ ਮੋਇਸਚਰ ਲੈਵਲ ਆ ਜਿਹੜਾ, ਉਸ ਨੂੰ ਆਪਾਂ ਉਹਦੇ ਵਿੱਚ ਆਪਾਂ ਫਲਕਚੁਏਸ਼ਨ ਨਹੀਂ ਆਉਣ ਦੇਣੀ, ਜਾਣੀ ਕਿ ਇੱਕਦਮ ਪਾਣੀ ਲਾ ਤਾ, ਫਿਰ ਇੱਕਦਮ ਪਾਣੀ ਸੁੱਕ ਗਿਆ, ਫਿਰ ਇੱਕਦਮ ਪਾਣੀ ਲਾ ਤਾ, ਇਸ ਤਰ੍ਹਾਂ ਨਹੀਂ ਕਰਨਾ। ਤਾਂ ਇਹ ਸੀ ਮੈਂਗਨੀਜ਼ ਸਲਫੇਟ ਬਾਰੇ ਵੀ ਜੇਕਰ ਇਹ ਆਪਾਂ ਤੋਂ ਜ਼ਿਆਦਾ ਪੈ ਜਾਵੇ ਤਾਂ ਉਹਦੇ ਕੀ ਨਤੀਜੇ ਸਾਹਮਣੇ ਆਉਣਗੇ ਅਤੇ ਆਪਾਂ ਜੇਕਰ ਵਿਗਾੜ ਪੈਂਦਾ ਉਹਨੂੰ ਠੀਕ ਕਿਵੇਂ ਕਰ ਸਕਦੇ ਹਾਂ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।